ਅੱਜ ਦਿਨ ਦੀ ਸ਼ੁਰੂਆਤ ਫੇਰ ਆਪਾਂ ਸਾਈਕਲ ਚਲਾ ਕੇ ਕਰ ਰਹੇ ਆਂ। Welcome back to channel, guys. I hope everyone is doing great. ਪਿੱਛੇ ਉਹ ਡੈਡੀ ਤੇ RANNSHER ਆਉਂਦੇ ਆ। ਤੁਸੀਂ ਵੀ ਆ ਗਏ। ਇਹ ਮੋਟਰ ਤੇ ਆਪਾਂ ਜੀਰੀ ਵੱਢ ਕੇ ਰੂਟਾਵੇਟਰ ਫੇਰ ਕੇ ਰੌਣੀ ਕਰਤੀ ਸੀ। ਮੈਨੂੰ ਲੱਗਦਾ ਬੱਤ ਆਉਣ ਨੂੰ ਹਲੇ ਹੋਰ 5-7 ਦਿਨ ਲੱਗ ਜਾਣਗੇ, ਪਰ ਹਲੇ ਕੋਈ ਨਾ, ਅੱਜ ਤਰੀਕ ਹਲੇ 26 ਹੋਈ ਆ। ਜੇ ਆਪਣੀ 5-6 ਨਵੰਬਰ ਤੱਕ ਵੀ ਬੀਜੀ ਗਈ ਤਾਂ ਵੀ ਵਾਧੂ ਆ। ਆਪਾਂ ਜਿਹੜਾ ਅੱਗੇ ਸੁਪਰ ਸੀਡਰ ਤੋਂ ਕਿਰਾਏ ਤੇ ਬਿਜਾਉਂਦੇ ਆ ਨਾ, ਉਹਦਾ ਆਪਾਂ ਖਰਚਾ ਬਚਾ ਲਿਆ ਇਸ ਵਾਰੀ। ਆਪਣਾ 3000 ਦਾ, 4000 ਦਾ ਤੇਲ ਪਹਿਲਾਂ ਲੱਗਿਆ, ਉਹ ਤੁਹਾਨੂੰ ਪਤਾ ਮੈਸੀ ਖਾਂਦਾ ਤੇਲ ਘੱਟ। 3-4 ਹਜ਼ਾਰ ਦਾ ਹੋਰ ਲੱਗ ਜੂ ਜੇ ਆਪਾਂ ਸਿੱਧੀ ਹੁਣ ਰੂਟਾਵੇਟਰ ਨਾਲ ਕਣਕ ਹੀ ਬੀਜਤੀ। ਜੇ ਇੱਕ ਵਾਰੀ ਪਹਿਲਾਂ ਰੂਟਾਵੇਟਰ ਨਾਲ ਵਾਹਿਆ, ਫੇਰ ਚੱਲ ਲਾ ਲਓ ਵੀ 10,000 ਚ ਆਪਣਾ ਇਹ ਸਾਰੀ ਕਣਕ ਬੀਜੀ ਜਾਊਗੀ। ਝਾੜ ਮੈਨੂੰ ਲੱਗਦਾ ਜਿੰਨਾ ਕੁ 26 ਦਾ ਨਿਕਲਿਆ ਸੀ ਇੱਧਰੋਂ, ਓਨਾ ਕੁ ਪੂਸਾ ਦਾ ਨਿਕਲੂਗਾ। ਕੱਲ੍ਹ ਆਪਣੀ ਜੁਕੀ ਨਹੀਂ ਹੈਗੀ, ਕੱਲਾ ਪੱਖਾ ਹੀ ਲੱਗਿਆ ਸੀਗਾ। ਅੱਜ ਸ਼ਾਮ ਤੱਕ ਜੁਕ ਜੂ, ਪਤਾ ਲੱਗ ਜੂ ਕਿ ਪੂਸਾ ਦਾ ਕੀ ਝਾੜ ਨਿਕਲਦਾ ਵਾ। ਜੇ ਝਾੜ ਸੇਮ ਹੀ ਹੋਇਆ ਤਾਂ ਜਿਹੜਾ ਆਪਾਂ ਹੁਣ ਉਧਰ ਮਲਚਰ ਫੇਰਨਾ, ਰੂਟਾਵੇਟਰ ਫੇਰਨਾ, ਪਲਾਓ ਫੇਰਨਾ, ਉਧਰ ਕਿੰਨਾ ਹੀ ਤੇਲ ਫੁੱਕ ਜਾਣਾ, ਇੱਧਰ ਤੇਲ ਘੱਟ ਫੁੱਕਿਆ। ਵੈਸੇ ਮੈਂ ਖੇਤੀਬਾੜੀ ਵਾਲੀਆਂ ਵੀਡੀਓ ਬਾਹਲੀਆਂ ਬਣਾਉਂਦਾ ਨਹੀਂ ਹੈਗਾ, ਪਰ ਮੈਨੂੰ ਕਈ ਜਣਿਆਂ ਨੇ ਕਿਹਾ ਵੀ ਤੂੰ ਬਣਾਇਆ ਕਰ, ਕੋਈ ਨਾ, ਦਿਨ ਵੇਸਟ ਨਾ ਕਰਿਆ ਕਰ। ਅੱਜ ਨਾ ਮੇਰਾ ਸਾਰਾ ਦਿਨ ਮੋਟਰ ਤੇ ਨਿਕਲਣਾ ਵਾ। ਅੱਜ ਆਪਾਂ ਉਧਰਲੀ ਮੋਟਰ ਤੇ ਮਲਚਰ ਮਾਰਨ ਲੱਗਣਾ ਵਾ। ਪਹਿਲਾਂ ਤਾਂ ਮੈਂ ਸੋਚਿਆ ਸੀ ਵੀ ਛੱਡ ਖੜਾ, ਅੱਜ ਵਲੌਗ ਨਹੀਂ ਬਣਾਉਂਦੇ। ਫਿਰ ਮੈਂ ਕਿਹਾ ਨਾ ਮਨਾ ਯਾਰ, ਤੂੰ ਵਲੌਗ ਸ਼ੁਰੂ ਕਰ ਤੇ ਦੇਖੀ ਜਾਊ ਵੀ ਜਿਹੋ ਜਿਹਾ ਹੈਗਾ ਉਹੋ ਜਿਹਾ ਬਣਾ ਕੇ ਪਾ ਦੀਂ, ਕਿਉਂਕਿ ਹੁਣ ਡੈਡੀ ਉਹਨਾਂ ਨੇ ਫੇਰ ਅਮਰੀਕਾ ਨੂੰ ਚਲੇ ਜਾਣਾ, ਮੇਰਾ ਧਿਆਨ ਫੇਰ ਖੇਤੀ ਵੱਲ ਬਹੁਤਾ ਹੋ ਜਾਣਾ। ਫੇਰ ਇਹਦੇ ਵਿੱਚ ਹੀ ਹੁਣ ਟਾਈਮ ਕੱਢਣਾ ਪਿਆ ਕਰਨਾ ਵੀ ਇਹਦੇ ਵਿੱਚ ਹੀ ਆਪਾਂ ਨੂੰ ਵਲੌਗਿੰਗ ਕਰਨੀ ਪਿਆ ਕਰਨੀ ਆ ਤੇ ਨਾਲ ਦੀ ਨਾਲ ਹੀ ਖੇਤੀ। ਆਹ ਵਲੌਗਿੰਗ ਵਾਲਾ ਕੀੜਾ ਹਾਲੇ ਤੱਕ ਸ਼ਾਂਤ ਹੋਇਆ ਨਹੀਂ ਹੈਗਾ। ਕਿਉਂ ਤੁਹਾਨੂੰ ਕਿਹਾ ਸੀ ਨਾ, number 1 vlogger one day, that's for sure. ਜਦੋਂ ਘਰੇ ਸਾਗ ਬਣਿਆ ਹੋਵੇ ਨਾ, ਚਾਹੇ ਭੁੱਖ ਘੱਟ ਹੀ ਹੋਵੇ, ਮੱਲੋ ਮੱਲੀ ਦੋ ਚਾਰ ਰੋਟੀਆਂ ਵੱਧ ਹੀ ਖਾਧੀਆਂ ਜਾਂਦੀਆਂ ਨੇ। ਕੱਲ੍ਹ ਮੈਨੂੰ ਰਾਤ ਜਮਾਂ ਭੁੱਖ ਨਹੀਂ ਸੀਗੀ, ਮੈਂ ਚਾਰ ਮੱਕੇ ਦੀਆਂ ਰੋਟੀਆਂ ਖਾ ਗਿਆ।
ਫਿਰ ਬਾਅਦ ਚੋਂ ਵਾਕ ਕਰਦੇ ਫਿਰਦੇ।
ਬਾਅਦ ਚ ਫਿਰ ਸੈਰ ਕਰਦਾ ਮੇਰਾ 10 ਵਜੇ, ਕਿਉਂਕਿ ਹੁਣ ਸਾਗ ਭਾਈ ਹਜਮ ਔਖਾ ਆਉਂਦਾ ਥੋੜ੍ਹਾ ਜਿਹਾ। ਹੁਣ RANNSHER ਵੀ ਜ਼ਿੰਦਗੀ ਦੇ ਉਹ ਫੇਸ 'ਚ ਆ ਕਿ 24 ਘੰਟੇ ਇਹਦੇ ਤੇ ਨਿਗਰਾਨੀ ਰੱਖਣੀ ਪੈਂਦੀ ਆ। ਤਾਂ ਮੇਰੇ ਤੇ PAWAN ਚੋਂ ਇੱਕ ਜਣਾ ਤਾਂ ਹਮੇਸ਼ਾ ਇਹਦੇ ਤੇ ਹੀ ਰਹਿੰਦਾ ਵਾ। ਜਿੰਨਾ ਕੁ ਟਾਈਮ ਇਹ ਸੌਂਦਾ ਸੁੰਦਾ, ਉਨਾ ਕੁ ਟਾਈਮ ਮਾੜਾ ਮੋਟਾ ਕੰਮ ਕਰੀਦਾ। ਹੁਣ ਜਿਵੇਂ ਮੈਂ ਮੋਟਰ ਤੇ ਜਾਣਾ ਵਾ, ਪਰ ਉਦੋਂ ਪਹਿਲਾਂ PAWAN ਕਹਿੰਦੀ ਪਹਿਲਾਂ ਮੈਨੂੰ ਕੱਪੜੇ ਧੋ ਲੈਣ ਦੇ, ਉਦੋਂ ਬਾਅਦ ਜਾਈਂ। ਜਿਹੜਾ ਆਪਾਂ ਮਲਚਰ ਪਾਉਣਾ ਵਾ, ਹਲੇ ਉਹ ਮਲਚਰ ਫ੍ਰੀ ਨਹੀਂ ਹੋਇਆ। ਮੈਂ ਸੋਚਿਆ ਉਦੋਂ ਪਹਿਲਾਂ ਕਿਉਂ ਨਾ ਆਪਾਂ ਜਾ ਕੇ ਡੈਕ ਲਵਾ ਲਿਆਈਏ। ਮੈਂ ਥੋੜ੍ਹੇ ਦਿਨ ਪਹਿਲਾਂ ਡੈਕ ਰਿਪੇਅਰ ਕਰਨ ਨੂੰ ਇੱਥੇ ਛੱਡ ਕੇ ਗਿਆ ਸੀਗਾ ਤੇ ਉਦੋਂ ਬਾਅਦ ਚ ਟਾਈਮ ਹੀ ਨਹੀਂ ਲੱਗਿਆ, ਕਿਉਂਕਿ ਆਪਣਾ ਟਰੈਕਟਰ ਘਰੇ ਖੜ੍ਹਦਾ ਹੀ ਨਹੀਂ ਹੈਗਾ। ਅੱਜ ਹੁਣ ਘੰਟਾ 2 ਘੰਟੇ ਹੈਗੇ ਆ, ਮੈਨੂੰ ਐਂ ਸੀ ਵੀ ਪਹਿਲਾਂ ਡੈਕ ਲਵਾ ਲਿਆਈਏ, ਫਿਰ ਡੈਕ ਲਵਾ ਕੇ ਫੇਰ ਹੀ ਮਲਚਰ ਫੇਰਾਂਗੇ ਅੱਜ। ਆਹ ਟਰੈਕਟਰ ਖੜ੍ਹਾ ਆਪਣਾ।
ਰਿਪੇਅਰ ਤਾਂ ਹੋ ਗਿਆ, ਬਾਹਲਾ ਟਾਈਮ ਤਾਂ ਲੱਗਣਾ ਨਹੀਂ ਫਿੱਟ ਹੋਣ ਨੂੰ। ਸਾਲ ਡੇਢ ਸਾਲ ਤੋਂ ਹੀ ਇਹਦੇ ਬੂਫਰ ਖਰਾਬ ਸੀਗੇ। ਬਸ ਇੱਕ ਇੱਧਰਲਾ ਮਤਲਬ ਸਪੀਕਰ ਚੱਲੀ ਜਾਂਦਾ ਸੀਗਾ, ਉਹਦੇ ਨਾਲ ਹੀ ਬਸ ਧੱਕੇ ਧੁੱਕੇ ਨਾਲ ਮਾੜਾ ਮੋਟਾ ਵਾਹੀ ਜਾਂਦੇ ਸੀਗੇ। ਇਸ ਵਾਰੀ ਸੋਚਿਆ, ਮੈਂ ਕਿਹਾ ਚੱਲ ਪਹਿਲਾਂ ਇਹਨੂੰ ਠੀਕ ਕਰਾ ਲਈਏ। ਸਪੀਕਰ ਆਪਾਂ ਸਾਰੇ ਸੱਤ ਦੇ ਸੱਤ ਨਵੇਂ ਪਵਾ ਲਏ। ਦੋ ਸਪੀਕਰ ਇੱਧਰ ਸੀ, ਦੋ ਥੱਲੇ ਆ, ਦੋ ਇੱਧਰ ਆ, ਇੱਕ ਮੂਹਰੇ ਆ। ਤੇ ਬੂਫਰ ਆਪਾਂ ਰਿਪੇਅਰ ਕਰਾ ਲਏ ਤੇ ਆਹ ਡੈਕ ਵੀ ਰਿਪੇਅਰ ਕਰਾ ਲਿਆ। ਇਹ ਵੀ ਮਤਲਬ ਆਪਣਾ ਪੁਰਾਣਾ ਹੀ ਆ, ਚੱਲ ਪੇਟੀ ਨੂੰ ਤਾਂ ਹੁੰਦਾ ਹੀ ਕੀ ਆ। ਪਿਛਲੇ 3 ਸਾਲਾਂ 'ਚ ਮੇਰੀ ਜ਼ਿੰਦਗੀ 'ਚ ਕਾਫੀ ਲਾਈਫ ਚੇਂਜਿੰਗ ਮੂਮੈਂਟ ਆਏ ਨੇ, ਜਿਹਨੇ ਮੇਰੀ ਲਾਈਫ ਨੂੰ ਬਹੁਤ ਚੇਂਜ ਕਰਤਾ। ਸਭ ਤੋਂ ਪਹਿਲਾਂ ਤਾਂ RANNSHER ਹੋਇਆ। RANNSHER ਹੋਣ ਤੋਂ ਬਾਅਦ ਲਾਈਫ ਬਹੁਤ ਜ਼ਿਆਦਾ ਚੇਂਜ ਹੋ ਗਈ। ਉਸ ਤੋਂ ਬਾਅਦ 'ਚ ਅਸੀਂ ਪਿੰਡ ਘਰ ਪਾਉਣ ਲੱਗ ਗਏ। ਉਹ ਪਿੰਡ ਘਰ ਪਾਉਂਦੇ ਪਾਉਂਦੇ, ਜਾਂ ਆਪਾਂ ਹੁਣ ਕਹਿ ਲਓ, ਲਾਈਫ ਟੋਟਲੀ ਚੇਂਜ ਹੋ ਗਈ। ਤੇ ਤੀਜਾ, ਮੰਮੀ ਹੁਣਾਂ ਦਾ ਅਮਰੀਕਾ ਦਾ ਵੀਜ਼ਾ ਆ ਗਿਆ। ਮੰਮੀ ਹੁਣਾਂ ਦੇ ਵੀਜ਼ੇ ਆਉਣ ਤੋਂ ਬਾਅਦ ਵੀ ਲਾਈਫ ਬਹੁਤ ਚੇਂਜ ਹੋ ਗਈ, ਕਿਉਂ ਮੈਂ ਸੋਚਿਆ ਨਹੀਂ ਸੀਗਾ ਕਿ ਮੈਂ ਖੇਤੀ ਕਰਦਾ ਫਿਰੂੰਗਾ। ਹਲੇ ਮੇਰੀ ਕੋਈ ਪਲੈਨਿੰਗ ਨਹੀਂ ਸੀਗੀ। ਹਲੇ ਤਾਂ ਮੈਨੂੰ ਐਂ ਸੀ ਵੀ ਡੈਡੀ ਸਿਰ 'ਤੇ ਵਧੀਆ ਕੰਮ ਚੱਲੀ ਜਾਂਦਾ। ਮੈਂ ਆਪਦੇ ਕੰਮ 'ਤੇ ਫੋਕਸ ਰੱਖਦਾ ਸੀਗਾ, ਡੈਡੀ ਖੇਤੀ ਵੱਲ ਫੋਕਸ ਰੱਖਦੇ ਸੀਗੇ, ਸਾਡਾ ਐਂ ਵਧੀਆ ਚੱਲੀ ਜਾਂਦਾ ਸੀਗਾ। ਪਰ ਹੁਣ ਮੇਰਾ ਇਹ ਸਾਰੇ ਕੰਮਾਂ ਨੂੰ ਕਰਨ ਨੂੰ ਪ੍ਰੋਸੈਸ ਥੋੜ੍ਹਾ ਜਿਹਾ ਕਈ ਵਾਰੀ ਸਲੋ ਹੋ ਜਾਂਦਾ। ਕਈ ਵਾਰੀ ਮੈਨੂੰ ਖੁਦ ਨੂੰ ਹੀ ਸਮਝ ਨਹੀਂ ਆਉਂਦੀ ਕਿ ਹੁਣ ਮੈਂ ਕਿੱਧਰ ਨੂੰ ਜਾਵਾਂ, ਕਿ ਮੈਂ ਖੇਤੀ ਵੱਲ ਨੂੰ ਪੂਰਾ ਹੋ ਜਾਂ ਕਿ ਨਹੀਂ ਮੈਂ ਵਲੋਗਿੰਗ ਵੱਲ ਨੂੰ ਰਵਾਂ, ਨਹੀਂ ਮੈਂ ਵਲੋਗਿੰਗ ਵੱਲ ਨੂੰ ਨਹੀਂ ਰਹਿਣਾ, ਮੈਂ ਖੇਤੀ ਵੱਲ ਨੂੰ ਜਾਣਾ, ਨਹੀਂ ਮੈਂ RANNSHER ਨੂੰ ਵੀ ਧਿਆਨ ਦੇਣਾ। ਮਤਲਬ ਹਰ ਚੀਜ਼ ਦੇ ਧਿਆਨ ਦੇ ਚੱਕਰ 'ਚ ਪ੍ਰੋਸੈਸ ਸਲੋ ਹੋ ਜਾਂਦਾ। ਧਿਆਨ ਮੇਰਾ ਸਾਰੇ ਪਾਸੇ ਹੀ ਆ, ਪਰ ਉਹ ਪ੍ਰੋਸੈਸ ਥੋੜ੍ਹਾ ਜਿਹਾ ਬਫਰ ਕਰਨ ਲੱਗ ਜਾਂਦਾ ਵੀ ਹੁਣ ਸਮਝ ਨਹੀਂ ਆਉਂਦੀ ਹੁੰਦੀ। ਇਹ ਤਿੰਨੀ ਜਿਹੜੇ ਤੁਹਾਨੂੰ ਮੈਂ ਲਾਈਫ ਚੇਂਜਿੰਗ ਮੂਮੈਂਟ ਦੱਸੇ ਆ, ਇਹ ਤਿੰਨੋਂ ਮੇਰੇ ਲਈ ਬਹੁਤ ਹੈਪੀ ਮੂਮੈਂਟ ਨੇ। RANNSHER ਦਾ ਆਉਣਾ, ਪਿੰਡ ਘਰ ਪਾਉਣਾ, ਮੰਮੀ ਡੈਡੀ ਦਾ ਅਮਰੀਕਾ ਦਾ ਵੀਜ਼ਾ ਆਉਣਾ, ਸਾਰੇ ਸਾਡੇ ਲਈ ਖੁਸ਼ੀ ਦੀ ਗੱਲ ਆ। ਬਸ ਇਹ ਚੀਜ਼ਾਂ ਨੂੰ ਨਾ ਥੋੜ੍ਹਾ ਜਿਹਾ ਅਡਾਪਟ ਕਰਨ ਨੂੰ, ਐਡਜਸਟ ਕਰਨ ਨੂੰ ਟਾਈਮ ਲੱਗ ਰਿਹਾ, ਬਾਕੀ ਚੱਕਰ ਕੋਈ ਨਹੀਂ। ਮਤਲਬ ਇੱਕਦਮ ਹੀ ਸਾਰਾ ਕੁਛ ਕਹਿ ਲਓ ਵੀ ਜਲਦੀ ਜਲਦੀ ਹੋਇਆ, ਤਾਂ ਉਹ ਚੀਜ਼ਾਂ ਨੂੰ ਅਡੋਪਟ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ, ਥੋੜ੍ਹੀਆਂ ਜਿਹੀਆਂ ਐਫਰਟਸ ਵੱਧ ਲੱਗ ਰਹੀਆਂ ਨੇ। ਤਾਂ ਹੀ ਹੁਣ ਪਿਛਲੇ ਕਿੰਨੇ ਟਾਈਮ ਤੋਂ ਵਲੋਗਿੰਗ 'ਚ ਗੈਪ ਪੈਂਦੇ ਰਹਿੰਦੇ ਆ। ਐਫਰਟਸ ਅਸੀਂ ਕਰਦੇ ਰਹਿੰਦੇ ਹਾਂ, ਤਾਂ ਹੀ ਹਲੇ ਵੀ 10-12 ਵਲੋਗ ਆਉਂਦੇ ਰਹਿੰਦੇ ਆ। ਅੱਗੇ ਵੀ ਆਪਣੇ 15-18 ਹੀ ਆਉਂਦੇ ਸੀ ਮਹੀਨੇ 'ਚ, ਹੁਣ ਉਹ ਥੋੜ੍ਹੀ 4-5 ਵਲੋਗਾਂ ਦੀ ਰੇਸ਼ੋ ਘੱਟ ਗਈ। ਮਤਲਬ ਕਦੇ ਹੋਇਆ ਹੋਊ ਕਿ ਆਪਣੇ ਮਹੀਨੇ 'ਚ 23-25 ਵਲੋਗ ਆਏ ਹੋਣਗੇ। ਬੜਾ ਪਹਿਲਾਂ ਸ਼ਾਇਦ ਕਈ ਵਾਰੀ ਹੋਇਆ ਹੋਊ ਵੀ ਮੈਂ ਲਗਾਤਾਰ 30 ਵਲੋਗ ਪਾਤੇ ਹੋਣੇ ਆ।
ਪਰ ਨਹੀਂ, ਆਪਣੀ ਨਾਰਮਲ ਜੇ ਐਵਰੇਜ ਕੱਢੀਏ ਤਾਂ ਉਹ 15 ਤੋਂ 18 ਵਲੌਗ ਆ ਮਹੀਨੇ ਦੀ। ਪਰ ਹੁਣ ਵੀ ਔਖੇ ਸੌਖੇ 10-12 ਵਲੌਗ ਪਾਈ ਦਿੰਨਾ ਵਾਂ, ਪਰ ਉਹ ਕਈ ਵਾਰੀ ਐਂ ਹੋ ਜਾਂਦਾ ਨਾ, ਚੀਜ਼ਾਂ ਥੋੜ੍ਹੀਆਂ ਜਿਹੀਆਂ ਇੱਧਰ ਉੱਧਰ ਹੋ ਜਾਂਦੀਆਂ ਨੇ, ਫਿਰ ਉਹ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਜਾਂ ਕਈ ਵਾਰੀ ਕੰਟੈਂਟ ਵੱਧ ਬੋਰਿੰਗ ਹੋ ਜਾਂਦਾ। ਤੁਸੀਂ ਐਂ ਕਹੋਗੇ ਵੀ ਥੋੜ੍ਹਾ ਬਹੁਤਾ ਬੋਰਿੰਗ ਤਾਂ ਪਹਿਲਾਂ ਵੀ ਹੁੰਦਾ ਸੀ। ਉਹ ਯਾਰ, ਥੋੜ੍ਹਾ ਜਿਹਾ ਲਾਈਫ ਸਟਾਈਲ ਕੰਟੈਂਟ ਨਾ ਕਈ ਵਾਰੀ ਬੋਰਿੰਗ ਹੁੰਦਾ ਵਾ, ਕਈ ਵਾਰੀ ਜਾਣੇ ਅਣਜਾਣੇ 'ਚ ਬਹੁਤ ਵਧੀਆ ਕੰਟੈਂਟ ਬਣ ਜਾਂਦਾ, ਆਪਾਂ ਨੂੰ ਨਹੀਂ ਪਤਾ ਲੱਗਦਾ। ਜਿਵੇਂ ਹੁਣ ਆਹ ਟਰੈਕਟਰ ਹੀ ਆ, ਜਿਹੜੇ ਆਪਣੇ ਚੈਨਲ ਦੀ ਸਭ ਤੋਂ ਹਿੱਟ ਵੀਡੀਓ ਆ, ਉਹ ਇਹ ਟਰੈਕਟਰ ਦੀ ਵੀਡੀਓ ਆ, ਜਿਹੜੀ ਇੱਕੋ ਇੱਕ ਵੀਡੀਓ ਮਿਲੀਅਨ ਕ੍ਰਾਸ ਹੋਈ ਆ। ਤੇ ਇਹ ਵੀਡੀਓ ਮੈਂ ਸੋਚਿਆ ਵੀ ਨਹੀਂ ਸੀ ਵੀ ਕਦੇ ਮਿਲੀਅਨ ਤੇ ਜਾਊਗੀ। ਇਹ ਵੀਡੀਓ ਹੌਲੀ ਹੌਲੀ ਹੁਣ ਵੀ ਚੱਲੀ ਜਾਂਦੀ ਆ। ਮਲਚਰ ਤੇ ਤਾਂ ਵੀ ਗਰਦਾ ਹੀ ਬਹੁਤ ਉੱਡਦਾ। ਡੈਡੀ ਤੇ ਸ਼ੇਰਾ ਚਾਹ ਲੈ ਕੇ ਆਇਆ, ਹੁਣ ਚਾਹ ਪੀਂਦੇ ਆ ਪਹਿਲਾਂ। ਹਾਂਜੀ। ਹਾਂਜੀ, ਹੁਣ ਮੈਂ ਕਿਹਾ ਨਹੀਂ ਨਹੀਂ, ਮੈਂ ਲਿਬੜਿਆ ਹੋਇਆ, ਲਿਬੜਿਆ ਹੋਇਆ।
ਚਲੋ ਉੱਧਰ।
ਚੱਲ ਉਧਰ।
ਉੱਧਰ ਹੀ ਆ ਜਾਓ।
ਚੱਲ ਚੱਲ।
ਦਾਦੂ ਦੇ ਦਾਦਾ ਖੜੇ ਸੀ।
ਹੈਂ?
ਦਾਦੂ ਦੇ ਸ਼ੇਰਾ ਖੜੇ ਸੀ।
ਕੀ?
ਸਾਈਕਲ ਲਿਜਾਉਂਦੇ ਸੀ।
ਕੀ ਹੁੰਦਾ ਸੀ?
ਮੈਂ ਪੈਰ ਬਾਈ ਗਏ।
ਮੈਨੂੰ ਤਾਂ ਪਤਾ ਸੁਣਨੋਂ ਹੀ ਹਟ ਗਿਆ।
ਪੈਰ ਬਾਈ ਗਏ, ਪੈਰ ਬਾਈ ਗਏ, ਪੈਰ।
ਹਾਂ।
ਆਏਂ ਕਰਕੇ।
ਅੱਛਾ।
ਚੱਲ ਲੈ ਫਿਰ, ਚੱਕ ਲਿਆ ਮੈਂ ਕਿਹਾ ਭਾਂਡੇ ਫਿਰ।
ਮਲਚਰ ਆਪਣੇ ਫੇਰਿਆ ਗਿਆ, ਇੱਧਰ ਮੰਡੀ 'ਚ ਤੋਲ ਲੱਗ ਗਿਆ ਸੀ, ਮਲਚਰ ਫੇਰ ਕੇ ਸਿੱਧਾ ਹੀ ਮੰਡੀ ਆ ਗਿਆ। ਓ ਬੱਲੇ ਬੱਲੇ, ਮੁੰਡਾ ਤਾਂ ਬਾਹਲਾ ਕੰਮ ਕਰਨ ਲੱਗ ਗਿਆ। ਕੀ ਕਰਦਾ ਸੀ? ਡੈਡਾ ਲਈ ਪਾਣੀ ਗਰਮ ਕਰਦਾ? ਇਹਨੂੰ ਕੀ ਕਹਿੰਦੇ ਆ?
ਇਹਨੂੰ ਗੋਹਾ।
ਗੋਹਾ।
ਦਾਦੂ, ਹੁਣ ਮੈਨੂੰ ਵੀ ਗੋਦੀ ਚੱਕ ਲਓ।
ਕੀ ਕਰੇਂਗਾ ਫਿਰ?
ਮੈਂ
ਇਹਨੂੰ ਗੋਹਾ ਨਹੀਂ, ਇਹਨੂੰ ਪਾਥੀ ਕਹਿੰਦੇ ਆ ਪੁੱਤ।
ਪਾਥੀ ਨੂੰ ਪਾਉਣਾ ਮੈਂ।
ਹਟ ਜਾ।
ਮੈਂ ਪਾ ਦਿੰਦੀ ਆ, ਤੇਰਾ ਹੱਥ।
ਗੋਦੀ ਚੱਕ ਉਹਨੂੰ।
ਆ ਜਾ ਫਿਰ।
ਮੰਮਾ।
ਦੂਰੋਂ ਸਿੱਟ, ਦੂਰੋਂ ਸਿੱਟ ਦੇ।
ਚਲੋ ਜੀ।
ਉਹ ਵੀ ਚਿੱਟੇ ਨਾਲ।
ਨਹੀਂ ਨਹੀਂ, ਬਸ ਬਾਹਲਾ ਗਰਮ ਹੋ ਜੂ ਪਾਣੀ।
ਉਹ ਮੈਂ ਇਕੱਲੇ ਨਹੀਂ ਨਹਾਉਣਾ।
ਇੱਕ ਦਾਦੂ ਨੂੰ ਲੈਣਾ।
ਕਿਸੇ ਹੋਰ। ਦਾਦੂ ਨੇ?
ਪਾਉਣੇ ਆ।
ਚੱਲ ਪਾ ਲਾ ਫਿਰ।
ਹੁਣ ਛੋਟੀ ਵਾਲੀ ਮੈਨੂੰ ਗੋਦੀ।
ਮੈਂ ਹੀ ਚੱਕ ਦਿੰਦੀ ਆ ਪੁੱਤ, ਡੈਡਾ ਤੋਂ ਕੰਡ ਲੁੱਟ।
ਖੋ ਵੀ ਪਾਉਣਾ ਮੰਮਾ।
ਆ ਦੇਖ ਲੈ ਹੱਥ।
ਤੂੰ ਤਾਂ ਖੇਡਾਂ ਬਣਾ ਰਿਹਾ ਜੀ, ਬਸ ਕਰ, ਬਸ, ਬਸ। ਲੈ ਮੈਂ ਪਾ ਦੇਣਾ ਪੀ, ਛੱਡ ਦੇ।
ਬਸ, ਆ ਜਾ, ਆ ਜਾ।
ਉਹ ਫਿਰ ਇੱਕਦਮ ਨਹੀਂ ਛੱਡਣੇ, ਫਿਰ ਅੱਗ ਬੁਝ ਜੂ। ਬਸ, ਬਸ, ਬਸ।
ਦੂਜੀ ਲੈ ਲੈ।
ਉਹ ਬਾਦਸ਼ਾਹ ਢੇਰੀ ਕਰੀ ਜਾਂਦਾ।
ਦੂਜੀ ਪਾ ਦੇ।
ਬਸ, ਹੋਰ ਨਹੀਂ ਲਿਆਉਣਾ, ਲਾਈਟ ਬੰਦ ਕਰ।
ਉਹ ਮੇਰੀ ਗੱਲ ਸੁਣ, ਅਸੀਂ ਦੋ ਬੰਦਿਆਂ ਨੇ ਨਹਾਉਣਾ।
ਕਰ ਜਾ।
ਬਾਅਦ ਚੋਂ ਵੀ ਪਾ ਮੈਂ।
ਚੱਕ।
ਬਾਅਦ ਚੋਂ।
ਇਹਨੇ ਤਾਂ ਬਾਸਕਟਬਾਲ ਗੇਮ ਬਣਾ ਲਈ। ਹੱਥ ਨਾ ਲਾਈਂ Geyser ਨੂੰ, Geyser ਗਰਮ ਹੋ ਗਿਆ ਹੋਣਾ।
Very good. ਚਲੋ ਬਈ, ਕੱਲ੍ਹ ਆਪਣਾ ਝੋਨੇ ਵਾਲਾ ਕੰਮ ਸਾਰਾ ਨਿਬੜ ਗਿਆ। ਹੁਣ ਅੱਜ ਆਰਾਮ, ਕਿਉਂਕਿ ਕੱਲ੍ਹ ਆਪਾਂ ਮਲਚਰ ਫੇਰਤਾ ਸੀ। ਅੱਜ ਕੁਛ ਨਹੀਂ ਕਰਨਾ ਖੱਤੇ 'ਚ, ਕੱਲ੍ਹ ਨੂੰ ਰੂਟਾਵੇਟਰ ਫੇਰਾਂਗੇ। ਜੇ ਰੂਟਾਵੇਟਰ ਚੱਲਿਆ, ਜੇ ਰੂਟਾਵੇਟਰ ਨਾ ਚੱਲਿਆ, ਫਿਰ ਕੱਲ੍ਹ ਨੂੰ ਪਲਾਉ ਫੇਰਾਂਗੇ। ਮੰਗ ਕੇ ਲਿਆਉਣਾ ਕਿਸੇ ਤੋਂ ਪਲਾਉ। ਜੇ ਗਾਹਾਂ ਵਾਲੀ ਵਾਰ ਤੱਕ ਮੇਰੇ ਤੋਂ ਸੰਦ ਜੇ ਨਾ ਲੈ ਹੋਏ ਸਾਰੇ, ਜਿਵੇਂ ਆਹ ਮਲਚਰ ਹੋ ਗਿਆ, ਆਪਣਾ ਪਲਾਉ ਹੋ ਗਿਆ, ਆਪਾਂ ਤਾਂ ਵੀ ਸਾਰੀ 26 ਲਾਇਆ ਕਰਾਂਗੇ। 26 ਪਹਿਲਾਂ ਵੱਢੀ ਜਾਂਦੀ ਆ, ਉਸ ਤੋਂ ਬਾਅਦ 'ਚ ਬੰਦਾ ਰੌਣੀ ਕਰ ਦਿੰਦਾ, ਸਿੰਪਲ ਰੂਟਾਵੇਟਰ ਨਾਲ ਕਣਕ ਬੀਜੀ ਜਾਂਦੀ ਆ। ਨਹੀਂ ਐਂ ਤਾਂ ਫਿਰ ਬਈ ਜਿਵੇਂ ਹੁਣ ਆਪਣੀ ਆਹ ਪੂਸ਼ਾ ਵੀ ਸੀਗਾ, ਹੁਣ ਕੱਲ੍ਹ ਮਲਚਰ ਵੀ ਚੱਲਿਆ, ਪਲਾਉ ਵੀ ਚੱਲੂ ਹਲੇ, ਫਿਰ ਇਹਦੇ ਲਈ ਚੀਜ਼ਾਂ ਵੱਡੀਆਂ ਚਾਹੀਦੀਆਂ ਨੇ। ਕੀ ਕਰਨਾ?
ਦਾਣਾ ਮੰਡੀ ਜੀਰੀ ਲੈ ਕੇ ਆਉਣੀ, ਦਾਣਾ ਮੰਡੀ ਤੋਂ।
ਦਾਣਾ ਮੰਡੀ ਤੋਂ ਜੀਰੀ ਲੈ ਕੇ ਆਉਣੀ ਆ? ਕਾਹਦੇ ਤੇ ਜਾਏਂਗਾ?
ਟਰੈਕਟਰ ਤੇ।
ਉਹ ਆਪਾਂ ਗੱਡੀ ਤੇ ਲੈ ਆਉਣੇ ਆ, ਚਾਰ ਤਾਂ ਬੋਰੀਆਂ ਲਿਆਉਣੀਆਂ। ਹੈਂ?
ਫਿਰ ਗੱਡੀ ਬਹਿ ਕੇ ਆ ਜਿਓ, ਫਿਰ ਟਰੈਕਟਰ ਤੇ ਬਹਿ ਕੇ ਆ ਜਾਂਦੇ ਆ।
ਅੱਛਾ। ਤੂੰ ਜਾਣਾ ਨਹੀਂ, ਤੂੰ ਜਾਣਾ ਨਹੀਂ।
ਮੈਂ ਜਾਊਂਗਾ।
ਚੱਲ ਬਾਏ। ਜਦ ਦਾ ਇਹਨੂੰ ਪਤਾ ਲੱਗਿਆ ਕਿ ਡੈਡੀ ਨੇ ਟਰੈਕਟਰ ਲੈ ਕੇ ਜਾਣਾ, ਉਦੋਂ ਦਾ ਪਿੱਛੇ ਪਿੱਛੇ ਫਿਰਦਾ। ਕੱਲ੍ਹ ਜਿਹੜਾ ਆਪਾਂ ਮੰਡੀ ਝੋਨਾ ਜੋਖਿਆ ਸੀ, ਉੱਥੋਂ ਪੰਜ ਸੱਤ ਬੋਰੀਆਂ ਘਰ ਲਈ ਚੱਕ ਕੇ ਲਿਆਉਣੀਆਂ ਨੇ। ਡੈਡੀ ਉਹ ਲੈਣ ਚੱਲੇ ਆ। ਸਵੇਰ ਦਾ ਕਰਦਾ, ਮੈਂ ਦਾਣਾ ਮੰਡੀ ਜਾਣਾ, ਮੈਂ ਦਾਣਾ ਮੰਡੀ ਜਾਣਾ।
ਕਾਹਤੋਂ?
ਮੇਰੀ ਗੱਲ ਸੁਣ, ਆਹ ਕਿੱਥੋਂ ਲੈ ਕੇ ਆਇਆ?
ਇਹ ਮੰਡੀ ਦਾਣਾ ਚੋਂ।
ਇਹ ਕਿਵੇਂ ਚੱਕੀ ਸੀ ਭਾਈਆਂ ਨੇ?
ਆਏ, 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 ਆਏ।
ਢੂਹੀ ਤੇ ਲੱਦ ਕੇ ਲੈ ਗਏ ਸੀ? ਐਂ ਕਰਕੇ ਸੁੱਟੇ ਹੁੰਦੇ ਸੀ, ਹੈਂ? ਮੈਨੂੰ ਸਮਝ ਨਹੀਂ ਆਈ ਦੁਬਾਰਾ।
ਕੌਣ ਲਾਊ?
ਮੈਂ।
ਹੁਣ ਕੌਣ ਲਾਊ?
ਮੈਨੂੰ ਸਮਝ ਨਹੀਂ ਆਈ ਕਿਵੇਂ ਚੱਕੀ ਸੀ ਉਹਨਾਂ ਨੇ।
ਆਏ, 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 ਆਏ। ਅਸੀਂ ਛੋਟੀ ਤਾਂ ਤਦ ਵੀ ਤੇ।
ਕਿੱਥੇ?
ਇੱਥੇ, ਮੇਰੇ ਹੱਥ ਤੇ।
ਧਰਿਓ, ਧਰਿਓ ਇਹਦੇ ਤੇ ਬੋਰੀ ਧਰੋ।
ਪਰੇ ਹੋ ਨੂੰ।
ਗਾਂਹ ਨੂੰ।
ਫੜ।
ਫੜ ਚੱਲ, ਫੜ ਹੁਣ।
ਏ ਵਾਹਿਗੁਰੂ ਸੱਚਾ ਪਾਤਸ਼ਾਹ। ਚੱਲ ਬਸ ਕਰ ਪਰੇ। ਜਿਹੜਾ ਜਵਾਕਾਂ ਦਾ ਕੰਸੰਟਰੇਸ਼ਨ ਜਾਂ ਫੋਕਸ ਹੁੰਦਾ ਕਿਸੇ ਵੀ ਚੀਜ਼ ਨੂੰ ਦੇਖਣ ਦਾ ਜਾਂ ਕਿਸੇ ਵੀ ਚੀਜ਼ ਨਾਲ ਖੇਡਣ ਦਾ, ਉਹ ਵੱਡੀ ਉਮਰ ਜਾ ਕੇ ਨਹੀਂ ਹੁੰਦਾ। ਜਿਵੇਂ ਹੁਣ ਰਣਸ਼ੇਰ ਮੰਡੀ 'ਚ ਗਿਆ ਸੀ, ਉਹਦਾ ਨਾ ਪੂਰਾ ਕੰਸੰਟਰੇਸ਼ਨ ਮੰਡੀ 'ਚ ਸੀਗਾ ਵੀ ਉਹਨੇ ਦੇਖਿਆ ਕਿਵੇਂ ਭਾਈ ਬੋਰੀ ਚੱਕਦੇ ਆ, ਕਿਵੇਂ ਸਿੱਟਦੇ ਆ, ਤੇ ਜਦੋਂ ਉਹ ਬੋਰੀਆਂ ਲੱਦਦੇ ਸੀਗੇ, ਉਹਨਾਂ ਨੂੰ ਕਰੀ ਜਾਵੇ, "ਇੱਕ ਹੋਰ, ਇੱਕ ਹੋਰ", ਵੀ ਤੁਸੀਂ ਧਰੀ ਚੱਲੋ, ਮੈਂ ਤੁਹਾਨੂੰ ਦੇਖੀ ਜਾਵਾਂ। ਤੇ ਬਾਕੀ ਠੀਕ ਆ ਵੀ ਹੁਣ ਆਪਾਂ ਇਹ ਕਰਦੇ ਆਂ, ਆਹ ਛੋਟਾ ਜਿਹਾ ਵਲੌਗ ਇੱਥੇ ਹੀ ਐਂਡ ਕਰਦੇ ਆਂ। ਜੇ ਵਲੌਗ ਵਧੀਆ ਲੱਗਿਆ ਕਿਸੇ ਵੀ ਰੀਜ਼ਨ ਕਰਕੇ, ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਹੁਣ ਆਪਾਂ ਓਵਰਆਲ ਝਾੜ ਕੱਢਿਆ ਸੀਗਾ ਵੀ ਜਿਹੜਾ ਆਪਣਾ ਸਾਰਾ ਝਾੜ ਕਿੰਨਾ ਬਣਦਾ ਵਾ, ਤਾਂ ਉਹ ਵੀ ਅਰਾਊਂਡ ਇੱਥੇ ਕੁ ਹੀ ਆਉਂਦਾ 28 28 ਦੇ, ਮਤਲਬ ਠੀਕ ਆ ਯਾਰ, ਜਿੰਨਾ ਬਾਬੇ ਨੇ ਦਿੱਤਾ ਵਧੀਆ ਵਾ।
ਕਿੱਲੇ ਪ੍ਰਤੀ 5-7 ਕੁਇੰਟਲ ਦਾ ਐਤਕੀਂ ਘਾਟਾ ਪਿਆ ਵਾ, ਪਰ ਤੁਸੀਂ ਉਹਨਾਂ ਦਾ ਸੋਚੋ ਜਿਨ੍ਹਾਂ ਦਾ ਸਾਰਾ ਕੁਝ ਹੀ ਪਾਣੀ 'ਚ ਰੁੜ੍ਹ ਗਿਆ ਜਾਂ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਚਲੋ ਬਾਕੀ ਠੀਕ ਆ, ਮਿਲਦੇ ਆ, bye bye, tata, take care.